ਕੋਣ ABC ਦੇ ਬਰਾਬਰ ਕੋਣ ਬਣਾਓ। ਹੁਣ ਸਾਨੂੰ ਉਹਨਾਂ ਨੇ ਕਿਹਾ ABC, ਇਸ ਕੋਣ ਦੇ ਬਰਾਬਰ ਇੱਥੇ ਅਸੀਂ ਕੋਣ ਬਣਾਉਣਾ। ਇੱਕ ਅਸੀਂ ਲਾਈਨ ਲੈ ਲਈ AB, ਇਹਦੇ ਤੇ ਜਿੰਨੀ ਪ੍ਰਕਾਰ ਨਾਲ ਚਾਪ ਇਸ ਬਿੰਦੂ ਤੇ B ਤੇ ਲਾਈ ਆ, ਉਨੀ ਹੀ ਚਾਪ ਇੱਥੋਂ ਆਪਾਂ ਲਾ ਦਿੱਤੀ। ਜਿੰਨਾ ਇਹ ਕੋਣ ਆ, ਓਨਾ ਅਸੀਂ ਕੋਣ ਕੱਟ ਲਿਆ। ਠੀਕ ਹੈ, ਤਾਂ ਸਾਡੇ ਕੋਲੇ ਇਹ ABC ਇਹ ਦਿੱਤੇ ਹੋਏ ਕੋਣ ਦੇ ਬਰਾਬਰ ਕੋਣ ਬਣ ਗਿਆ। ਫਰਜ਼ ਕਰੋ ਹੁਣ ਸਾਨੂੰ ਪ੍ਰਸ਼ਨ 24 ਮੁਤਾਬਕ ਦੋ ਕੋਣ ਦੇ ਦਿੱਤੇ, XYZ ਤੇ LMN। ਇਹਨਾਂ ਦੋਨਾਂ ਕੋਣਾਂ ਦੇ ਜੋੜ ਦੇ ਬਰਾਬਰ ਬਰਾਬਰ AB line ਤੇ, AB ਰੇਖਾ ਤੇ ਕੋਣ ਬਣਾਓ। ਠੀਕ ਆ, ਇਹਦੇ ਲਈ ਆਪਾਂ ਕੀ ਕਰਦੇ ਹਾਂ ਕਿ ਇੱਕ ਤਾਂ ਆਪਾਂ ਲੈ ਲੈਂਦੇ ਹਾਂ ਪਹਿਲਾਂ ਕੋਣ LMN। ਇੱਕ ਕੋਣ ਆਪਾਂ ਇਹ ਲੈ ਲਿਆ LMN। ਠੀਕ ਆ, ਦੂਸਰਾ ਆਪਾਂ ਕੋਣ ਲੈ ਲਿਆ XYZ, XYZ ਤੇ AB line ਲੈ ਲਈ। AB line ਲੈ ਲਈ। ਠੀਕ ਹੈ, AB line ਲੈ ਕੇ ਇਹਦੇ ਉੱਤੇ ਪ੍ਰਕਾਰ ਨਾਲ ਚਾਪ ਲਾਓ। ਉਨੀ ਇਸ ਕੋਣ ਤੇ ਚਾਪ ਲਾ ਦਿਓ, ਉਨੀ ਹੀ A ਬਿੰਦੂ ਤੇ ਚਾਪ ਲਾ ਦਿਓ। ਠੀਕ ਹੈ, ਉਨੀ ਹੀ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲੇ ਨੰਬਰ ਤੇ ਇੱਕ ਕੋਣ ਕੱਟ ਲਓ। ਆਹ ਕੋਣ ਨਾਪ ਲਓ, ਨਾਪ ਕੇ ਕੱਟ ਲਓ। ਉਸ ਤੋਂ ਬਾਅਦ ਆ ਦੂਜਾ ਕੋਣ ਨਾਪੋ ਪ੍ਰਕਾਰ ਤੇ।
ਇਹਨੂੰ ਇੱਥੇ ਅੱਗੇ ਕੱਟ ਲਓ, ਫਿਰ ਇਹਨੂੰ ਇਹਦੇ ਨਾਲ ਮਿਲਾ ਦਿਓ। ਠੀਕ ਆ, ਜਾਣੀ ਇਹ ਕੋਣ ਇੱਥੇ ਕੱਟਿਆ ਗਿਆ, ਇਹ ਵਾਲਾ ਕੋਣ ਇਸ ਤੋਂ ਅੱਗੇ ਕੱਟਿਆ ਗਿਆ। ਤਾਂ ਇਹ ਸਾਡੇ ਕੋਲੇ ਹੁਣ ABC ਇਹਨਾਂ ਦੋਨਾਂ ਕੋਣਾਂ ਦੇ ਜੋੜ ਦੇ ਬਰਾਬਰ ਕੋਣ ਬਣ ਗਿਆ। ਠੀਕ ਆ, ਅਗਲਾ ਸਵਾਲ ਹੈਗਾ ਸਮਕੋਣ। ਸਮਕੋਣ ਕਿਹੜਾ ਹੁੰਦਾ? 90 ਡਿਗਰੀ ਦਾ। ਸਮਕੋਣ ਨੂੰ ਤਿੰਨ ਬਰਾਬਰ ਭਾਗਾਂ ਵਿੱਚ ਵੰਡੋ। ਤਿੰਨ ਬਰਾਬਰ ਭਾਗਾਂ ਵਿੱਚ ਵੰਡੋ। 90 ਡਿਗਰੀ ਨੂੰ ਤਿੰਨਾਂ ਨਾਲ ਭਾਗ ਦੇ ਦਿਓ, 30। ਠੀਕ ਆ, 30 ਆ ਗਿਆ। ਇਹਦਾ ਮਤਲਬ ਇੱਕ ਕੋਣ 30 ਦਾ, ਦੂਜਾ ਕੋਣ 30 ਦਾ ਤੇ ਤੀਜਾ ਕੋਣ ਵੀ 30 ਡਿਗਰੀ ਦਾ। ਹੁਣ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲੇ ਨੰਬਰ ਤੇ AB line ਲੈ ਲਓ, ਤਾਂ ਇਹਦੇ ਤੇ D ਨਾਲ 90 ਦਾ ਕੋਣ ਬਣਾ ਦਿਓ ਜਾਂ ਪ੍ਰਕਾਰ ਨਾਲ ਬਣਾ ਲਓ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਠੀਕ ਹੈ, ਇਸ ਤੋਂ ਬਾਅਦ ਇਹ ਸਾਡੇ ਕੋਲੇ 90 ਡਿਗਰੀ ਦਾ ਕੋਣ ਬਣ ਗਿਆ। ਹੁਣ ਆਪਾਂ 90 ਡਿਗਰੀ ਦੇ ਕੋਣ ਦੇ ਤਿੰਨ ਹਿੱਸੇ ਕਰਨੇ ਆ। ਤਾਂ ਇੱਕ ਤਾਂ ਸਾਡੇ ਕੋਲੇ 60 ਪਿਆ ਵਾ, ਆਹ 90 ਡਿਗਰੀ ਆ। ਠੀਕ ਆ, ਇਹਨੂੰ 60 ਨੂੰ ਮਿਲਾ ਦਿੱਤਾ। ਹੁਣ ਅੱਗੇ ਜਿਹੜਾ 60 ਵਾਲਾ ਕੋਣ ਆ, ਉਹਨੂੰ ਅੱਗੇ ਦੋ ਹਿੱਸਿਆਂ 'ਚ ਵੰਡ ਲਓ। ਤਾਂ ਇਹ ਸਾਡੇ ਕੋਲੇ ਆ ਗਏ 30 ਡਿਗਰੀ, ਇਹ ਹੋ ਗਿਆ 60 ਡਿਗਰੀ, ਇਹ 90 ਡਿਗਰੀ। ਆ ਇੰਨਾ ਕੁ ਹਿੱਸਾ ਸਾਡੇ ਕੋਲੇ ਤਿੰਨ ਹਿੱਸਿਆਂ 'ਚ ਵੰਡਣ ਕਰਕੇ ਆਹ 30 ਡਿਗਰੀ ਬਣ ਗਿਆ, ਆਹ ਵੀ ਸਾਡੇ ਕੋਲੇ 30 ਡਿਗਰੀ ਆ ਗਿਆ, ਇਹ ਵੀ ਸਾਡੇ ਕੋਲੇ 30 ਡਿਗਰੀ ਹੋ ਗਿਆ। 90 ਡਿਗਰੀ ਦਾ ਕੋਣ ਜਿਹੜਾ ਬਰਾਬਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ।